ਬਾਬਾ ਜੀ ਕੋਲ ਪਹਿਲਾਂ ਬਿੱਟੂ ਆਇਆ ਬਿੱਟੂ ਬੇਥੋ ਇਲੈਕਸ਼ਨ ਤੋਂ ਖੜਿਆ ਸੀ ਗੰਨਪੁਰ ਸਾਹਿਬ ਤੋਂ ਇਹ ਤਾਂ ਸਭ ਨੂੰ ਪਤਾ ਹੈ ਤੇ ਉਹਨੇ ਕਿ ਮਹਾਰਾਜ ਨੂੰ ਬੇਨਤੀ ਕੀਤੀ ਹੰਸਾਲੀ ਸਾਹਿਬ ਅਸੀਂ ਵੀ ਨਾਲ ਚਲੇ ਗਏ ਬਿੱਟੂ ਨਾਲ ਪ੍ਰੇਮ ਸੀ ਵੀਰ ਬਾਬਾ ਜੀ ਕਹਿੰਦੇ ਕੋਈ ਨਾ ਭਾਈ ਗੁਰੂ ਸਾਹਿਬ ਕਿਰਪਾ ਕਰਨਗੇ ਸਿਰਫ ਦੋ ਹੱਥ ਰੱਖ ਦੇ ਥੋੜੇ ਜਿਹੀ ਦੋਸਤ ਪ੍ਰੇਮ ਸਿੰਘ ਜੰਮਾਤਰਾ ਆ ਗਿਆ ਉਹਨੇ ਬੇਨਤੀ ਕਹਿੰਦਾ ਮਹਾਰਾਜ ਜੀ ਹੁਣ ਲਾਜ ਰੱਖ ਲਿਓ ਮੈਂ ਬਹੁਤ ਵਾਰੀ ਹਾਰ ਰਿਹਾ ਹਾਂ ਬਾਬਾ ਜੀ ਕਹਿੰਦੇ ਵੇ ਗੁਰਸਾਫ ਫਤਿਹ ਕਰਨਗੇ ਅਨੰਦਪੁਰ ਸਾਹਿਬ ਮੱਥਾ ਟੇਕ ਕੇ ਆਇਓ ਜੇ ਇਹ ਗੱਲ ਚੱਲ ਲੱਗੇ ਮਾਰੋ ਨੇ ਵਚਨ ਕੀਤਾ ਜਿਤਨਾ ਤਾਂ ਇੱਕ ਨਹੀਂ ਐ ਦੋਹਾਂ ਨੂੰ ਵਚਨ ਕਰਤੇ ਕਿੰਨੇ 7-8 ਦਿਨਾਂ ਸਾਰੀ ਸੇਵਾਦਾਰ ਜਿਨ੍ਹਾਂ ਨੂੰ ਅਸੀਂ ਦਿਮਾਗ 'ਚ ਇਹ ਗੱਲ ਕੁਮਤੀ ਆਈ ਉਹਦੇ ਲੋ 8-10 ਦਿਨਾਂ ਬਾਅਦ ਬਿੱਟੂ ਇੱਥੋਂ ਬਦਲ ਕੇ ਲੁਧਿਆਣਾ ਚ ਰਿਹਾ ਗਿਆ ਇੱਥੇ ਅੰਬਿਕਾ ਸੋਨੀ ਆ ਗਈ ਅਨੰਦਪੁਰ ਸਾਹਿਬ ਕਾਂਗਰਸ ਨੇ ਬਿੱਟੂ ਨੂੰ ਨਿਦਰਾਣ ਟ੍ਰਿਕਟ ਦੇਤੀ ਅੰਬਿਕਾ ਸੋਨੀ ਇੱਥੇ ਆ ਗਈ ਉਹ ਦੇਖ ਲਓ ਪ੍ਰੇਮ ਸਿੰਘ ਚੰਦੂ ਮਾਜਰਾਵ ਜਿੱਤ ਗਿਆ ਦੇਰੋਂ ਨਹੀਂ ਤਬ ਟੁੱਟ ਜਿੱਤ ਗਿਆ